ਵਾਹਿਗੁਰੂ ਸਾਹਿਬ ਜੀਓ। ਤਿਸ ਤੇ ਦੂਰ ਕਹਾ ਕੋ ਜਾਏ,
ਤੇ ਦੂਰ ਕਹਾ ਕੋ ਜਾਏ।
ਉਬਰੈ ਰਾਖਨ ਹਾਰ ਧਿਆਏ।
ਉਬਰੈ ਰਾਖਨਹਾਰ ਧਿਆਏ।
ਨਿਰਭਉ ਜਪੈ ਸਗਲ ਭਉ ਮਿਟੈ,
ਭਉ ਜਪੈ ਸਗਲ ਭਉ ਮਿਟੈ।
ਪ੍ਰਭ ਕਿਰਪਾ ਤੇ ਪ੍ਰਾਨੀ ਛੁਟੈ।
ਪ੍ਰਭ ਕਿਰਪਾ ਤੇ ਪ੍ਰਾਨੀ ਛੁਟੈ।
ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ,
ਪ੍ਰਭ ਰਾਖੈ ਤਿਸ ਨਾਹੀ ਦੂਖ।
ਨਾਮ ਜਪਤ ਮਨ ਹੋਵਤ ਸੂਖ।
ਨਾਮ ਜਪਤ ਮਨ ਹੋਵਤ ਸੂਖ।
ਚਿੰਤਾ ਜਾਈ ਮਿਟੈ ਅਹੰਕਾਰ,
ਚਿੰਤਾ ਜਾਏ ਮਿਟੈ ਅਹੰਕਾਰ।
ਤਿਸ ਜਨ ਕੋ ਕੋਇ ਨ ਪਹੁੰਚਨ ਹਾਰ।
ਜਨ ਕੋ ਕੋਇ ਨ ਪਹੁੰਚਨਹਾਰ।
ਸਿਰ ਊਪਰ ਠਾਡਾ ਗੁਰ ਸੂਰਾ,
ਸਿਰ ਊਪਰ ਠਾਢਾ ਗੁਰ ਸੂਰਾ।
ਨਾਨਕ ਤਾਕੇ ਕਾਰਜ ਪੂਰਾ।
ਨਾਨਕ ਤਾ ਕੇ ਕਾਰਜ ਪੂਰਾ।
ਸਿਰ ਊਪਰ ਠਾਡਾ ਗੁਰ ਸੂਰਾ, ਨਾਨਕ ਤਾ ਕੇ ਕਾਰਜ ਪੂਰਾ।
ਕਾਰਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ, ਇਹ ਸਮਾਂ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਸਤ ਸੰਗਤ ਦੇ ਵਿੱਚ ਬਤੀਤ ਹੋ ਰਿਹਾ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਪਾਵਨ ਬਚਨ, ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ। ਇਹ ਗੁਰਮੁਖੋ ਬਾਈਵੀਂ ਅਸ਼ਟਪਦੀ ਦੀ ਸੱਤਵੀਂ ਪੌੜੀ ਹੈ। ਇਸ ਤੋਂ ਆਪਾਂ ਜਿਹੜੀ ਅੱਜ ਦੀ ਵਿਚਾਰ ਹੈ ਉਹ ਆਪਾਂ ਅੱਗੇ ਲੈ ਕੇ ਚੱਲਣੀ ਹੈ। ਇਸ ਪਾਵਨ ਪੌੜੀ ਨੂੰ ਆਪਾਂ ਵਿਚਾਰਨਾ ਹੈ। ਤਿਸ ਤੇ ਦੂਰ ਕਹਾ ਕੋ ਜਾਏ। ਤਿਸ ਤੇ ਦੂਰ, ਪਰਮਾਤਮਾ ਤੋਂ ਦੂਰ, ਕਹਾ ਕੋ ਜਾਏ, ਕਿੱਥੇ ਕੋਈ ਜਾ ਸਕਦਾ ਹੈ?
ਭਾਵ ਕਿ ਉਹ ਵਾਹਿਗੁਰੂ ਪਰਮੇਸ਼ਰ ਹੈ ਜਿਹੜਾ, ਜੇ ਕੋਈ ਮਨੁੱਖ ਇਹ ਦਾਅਵਾ ਕਰੇ ਉਹ ਪਰਮਾਤਮਾ ਮੈਥੋਂ ਦੂਰ ਹੈ ਜਾਂ ਮੈਂ ਪਰਮਾਤਮਾ ਤੋਂ ਦੂਰ ਹਾਂ, ਪਾਤਸ਼ਾਹ ਕਹਿੰਦੇ ਇਹਦੇ ਵਿੱਚ ਕੁਛ ਵੀ ਸੱਚ ਨਹੀਂ ਹੈ। ਨਾ ਰੱਬ ਤੇਰੇ ਤੋਂ ਦੂਰ ਹੈ, ਨਾ ਤੂੰ ਰੱਬ ਤੋਂ ਦੂਰ ਹੈ। ਕਹਾ ਕੋ ਜਾਏ, ਕਿੱਥੇ ਕੋਈ ਜਾ ਸਕਦਾ ਹੈ? ਕੋਈ ਐਸੀ ਥਾਂ ਹੈ ਜਿੱਥੇ ਰੱਬ ਨਾ ਹੋਵੇ? ਕੋਈ ਵੀ ਐਸੀ ਥਾਂ ਨਹੀਂ ਹੈ ਜਿੱਥੇ ਉਹ ਵਾਹਿਗੁਰੂ ਪਰਮੇਸ਼ਰ ਨਹੀਂ ਹੈ। ਜਦੋਂ ਗੁਰਮੁਖੋ ਵਾਹਿਗੁਰੂ ਪਰਮੇਸ਼ਰ ਤੋਂ ਦੂਰ ਹੋਣ ਦੀ ਗੱਲ ਚੱਲਦੀ ਹੈ ਨਾ, ਤੇ ਬਾਣੀ ਦੇ ਵਿੱਚ ਕੁਝ ਐਸੀਆਂ ਪੰਕਤੀਆਂ, ਕੁਝ ਐਸੇ ਬਚਨ ਸਾਨੂੰ ਮਿਲ ਜਾਂਦੇ ਨੇ ਕਿ ਇਹ ਜੀਵ ਪਰਮਾਤਮਾ ਤੋਂ ਦੂਰ ਚਲਾ ਗਿਆ। ਇੱਕ ਬਚਨ ਸਤਿਗੁਰੂ ਪਾਤਸ਼ਾਹ ਨੇ ਬਾਣੀ ਦੇ ਵਿੱਚ ਲਿਖਿਆ ਹੈ, ਹਉ ਹਉ ਭੀਤ ਭਇਓ ਹੈ ਵਿਚੋ ਸੁਣਤ ਦੇਸ ਨਿਕਟਾਇਓ, ਭਾਭੀਰੀ ਕੇ ਪਾਤ ਪਰਦੋ ਬਿਨ ਪੇਖੈ ਦੂਰ ਆਇਓ। ਬਿਨਾਂ ਦੇਖੇ ਮੈਂ ਉਹਦੇ ਤੋਂ ਦੂਰ ਹੀ ਦੂਰ ਆ। ਕਹਿਣ ਲੱਗੇ ਸੁਣਿਆ ਸੀ ਉਹਦਾ ਹਿਰਦਾ ਰੂਪੀ ਦੇਸ਼ ਬੜਾ ਨੇੜੇ ਹੈ, ਉਹ ਨੇੜੇ ਵਸਦਾ ਹੈ। ਹਉ ਹਉ ਭੀਤ ਭਇਓ ਹੈ ਵਿੱਚੋਂ, ਪਰ ਮੇਰੇ ਤੇ ਉਹਦੇ ਵਿਚਕਾਰ ਹਉਮੈ ਦੀ ਕੰਧ ਆ ਗਈ। ਹਉ ਹਉ ਭੀਤ, ਭੀਤ ਦਾ ਕੀ ਅਰਥ ਹੈ? ਕੰਧ। ਹਉ ਦਾ ਅਰਥ ਹੈ ਹਉਮੈ। ਸੁਣਤ ਦੇਸ ਨਿਕਟਾਇਓ, ਸੁਣਿਆ ਸੀ ਉਹਦਾ ਦੇਸ਼, ਉਹਦਾ ਹਿਰਦਾ ਰੂਪੀ ਘਰ ਬਹੁਤ ਨੇੜੇ ਹੈ, ਪਰ ਮੈਂ ਆਪਣੇ ਆਪ ਨੂੰ ਉਹ ਤੋਂ ਦੂਰ ਮਹਿਸੂਸ ਕਰ ਰਿਹਾ ਹਾਂ। ਪੁੱਛਿਆ ਕਿਉਂ? ਕਿਉਂਕਿ ਹਉ ਹਉ ਭੀਤ ਭਇਓ ਹੈ ਵਿੱਚੋਂ, ਕਿਉਂਕਿ ਮੇਰੇ ਤੇ ਉਹਦੇ ਵਿਚਕਾਰ ਹਉਮੈ ਦੀ ਕੰਧ ਆ ਗਈ ਹੈ। ਆਪਾਂ ਜਿੰਨੇ ਬੈਠੇ ਹਾਂ, ਤੁਸੀਂ ਸੋਚ ਕੇ ਦੇਖੋ, ਦੋ ਭਰਾ ਇਕੱਠੇ ਰਹਿੰਦੇ ਹੁੰਦੇ ਨੇ, ਦੋਨਾਂ ਦੇ ਬੱਚੇ ਇਕੱਠੇ ਖੇਡਦੇ ਹੁੰਦੇ ਆ। ਜਦੋਂ ਵਿਚਕਾਰ ਕੰਧ ਆ ਜਾਏ, ਫਿਰ ਕਈ ਅਗਲਾ ਕਹਿੰਦਾ ਮੈਂ ਤਾਂ ਨਾਲ ਦੇ ਭਰਾ ਨੂੰ ਛੇ ਮਹੀਨੇ ਹੋ ਗਏ ਬੁਲਾਇਆ ਹੀ ਨਹੀਂ, ਇੰਨੀ ਦੂਰ ਹੈ। ਦੂਰ ਕਿਵੇਂ ਹੈ? ਕੰਧ ਆ ਗਈ ਵਿਚਕਾਰ। ਉਹ ਕੰਧ ਨੇ ਉਹਨੂੰ ਆਪਣੇ ਭਰਾ ਤੋਂ ਹੀ ਦੂਰ ਕਰ ਦਿੱਤਾ। ਉਹ ਕਹਿੰਦਾ ਇੱਧਰ ਆ, ਉਹਦਾ ਘਰ ਤਾਂ ਇੱਦਾਂ ਕਹਿੰਦਾ ਨਾ। ਸਿਰਫ ਇੱਕ ਕੰਧ ਨੇ ਉਸ ਨੂੰ ਆਪਣੇ ਭਰਾ ਤੋਂ ਦੂਰ ਕਰ ਦਿੱਤਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਇੱਕ ਕੰਧ ਹਉਮੈ ਦੀ ਹੈ ਜਿਹੜੀ ਤੈਨੂੰ ਰੱਬ ਤੋਂ ਦੂਰ ਕਰ ਦਿੰਦੀ ਹੈ। ਜਦੋਂ ਤੇਰੇ ਤੇ ਪ੍ਰਮਾਤਮਾ ਦੇ ਵਿਚਕਾਰ ਹਉਮੈ ਦੀ ਕੰਧ ਆ ਜਾਏ। ਸੱਚ ਹੈ ਗੁਰਮੁਖੋ, ਕੱਲੇ ਪ੍ਰਮਾਤਮਾ ਨੂੰ ਹੀ ਕਿਉਂ? ਹਉਮੈ ਦੀ ਕੰਧ ਨੇ ਭੈਣਾਂ ਨੂੰ ਭਰਾਵਾਂ ਤੋਂ ਦੂਰ ਕਰ ਦਿੱਤਾ, ਮਾਂ ਪਿਓ ਨੂੰ ਪੁੱਤਰਾਂ ਤੋਂ ਦੂਰ ਕਰ ਦਿੱਤਾ, ਹਉਮੈ ਦੀ ਕੰਧ ਨੇ ਰਿਸ਼ਤੇਦਾਰਾਂ ਤੋਂ ਬੰਦੇ ਨੂੰ ਦੂਰ ਕਰ ਦਿੱਤਾ। ਕਿਉਂ? ਕਿਉਂਕਿ ਵਿਚਕਾਰ ਹੰਕਾਰ ਖੜ ਗਿਆ ਆ ਕੇ। ਸੁਣਤ ਦੇਸ ਨਿਕਟਾਇਓ ਭੰਬੀਰੀ ਕੇ ਪਾਤ ਪਰਦੋਂ। ਪੜਦਾ ਤੇ ਭਾਈ ਜਿੱਦਾਂ ਭੰਬੀਰੀ ਦੇ ਪੰਖ ਹੁੰਦੇ ਨੇ ਨਾ, ਤਿਤਲੀ ਦੇ ਪੰਖ ਹੁੰਦੇ ਨੇ, ਪੜਦਾ ਤੇ ਇੰਨਾ ਕੀ ਹੈ, ਤਿਤਲੀ ਦੇ ਪੰਖਾਂ ਜਿੰਨਾ ਪੜਦਾ ਹੈ ਭਗਵਾਨ ਤੇ ਇਨਸਾਨ ਦੇ ਵਿਚਕਾਰ। ਪਰ ਬਿਨ ਪੇਖੈ, ਬਿਨਾਂ ਦੇਖੇ ਤੋਂ ਪਰਦਾ ਚੱਕ ਕੇ ਦੇਖਦੇ ਨਹੀਂ ਪਰਲੇ ਪਾਸੇ ਹੈ ਕੀ ਹੈ। ਦੂਰ ਆਇਓ, ਇਸ ਕਰਕੇ ਦੂਰ ਹੋਇਆ ਬੈਠਾ ਹੈ। ਬਸ ਉਹ ਕੰਧ ਢਾਉਣ ਦੀ ਦੇਰ ਹੈ। ਆ ਤੁਸੀਂ ਦੇਖੋ ਸਾਡੇ ਪੁਰਾਣੇ ਬਜ਼ੁਰਗ ਨੇ, ਤੁਹਾਡੇ ਤਾਂ ਕਰਨਾਲ ਦੇ ਆਸੇ-ਪਾਸੇ ਸੈਂਕੜੇ ਬਜ਼ੁਰਗ ਬੈਠੇ ਨੇ ਇਸ ਤੇ, ਜਿਨ੍ਹਾਂ ਦਾ ਜਨਮ ਪਾਕਿਸਤਾਨ ਦਾ ਗੁਰਮੁਖੋ। ਉਹਨਾਂ ਨੂੰ ਪੁੱਛੀਏ ਵੀ ਦੋ ਦੇਸ਼ ਕਿਵੇਂ ਬਣ ਗਏ, ਉਹ ਕਹਿੰਦੇ ਧਰਤੀ ਤਾਂ ਇੱਧਰਲੀ ਉੱਧਰਲੀ ਇੱਕੋ ਹੀ ਸੀ, ਕੰਧ ਹੋ ਗਈ ਵਿਚਕਾਰ। ਇੰਨੇ ਹੀ ਕਹਿੰਦੇ ਆ ਨਾ ਵੀ ਕੰਧ ਹੈ ਵਿਚਕਾਰ। ਉਹ ਇੱਕ ਦੇਸ਼ ਨੂੰ ਦੋ ਦੇਸ਼ ਬਣਾਤਾ। ਹੋਇਆ ਕਿ ਵਿਚਕਾਰ ਕੰਧ ਕੱਢ ਦਿੱਤੀ ਗਈ, ਇੱਕ ਇੱਕ ਸਰਹੱਦ ਬਣ ਗਈ, ਬਾਰਡਰ ਬਣ ਗਿਆ। ਬਸ ਇਦਾਂ ਹੀ ਹੁੰਦਾ ਹੈ। ਜਦੋਂ ਵਿਚਕਾਰਾਂ ਵਿਕਾਰਾਂ ਦੀਆਂ ਪਾਪਾਂ ਦੀਆਂ ਕੰਧਾਂ ਖੜੀਆਂ ਹੋ ਜਾਂਦੀਆਂ ਨੇ, ਫਿਰ ਭਗਵਾਨ ਇੱਕ ਪਾਸੇ ਹੋ ਜਾਂਦਾ ਹੈ, ਇਨਸਾਨ ਦੂਜੇ ਪਾਸੇ ਹੋ ਜਾਂਦਾ ਹੈ, ਫਿਰ ਦੋ ਹੋ ਜਾਂਦੇ ਨੇ। ਜਦੋਂ ਉਹ ਕੰਧਾਂ ਵਿਚਕਾਰੋਂ ਹਉਮੈ ਦੀ, ਹੰਕਾਰ ਦੀ ਕੰਧ ਖਤਮ ਹੋ ਜਾਂਦੀ ਹੈ, ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰਕਾ ਮਿਟ ਗਿਆ। ਮਿਟ ਗਿਆ ਨਾ, ਢਹਿ ਗਈ ਨਾ ਉਹ ਕੰਧ, ਜਿਹੜੀ ਕੰਧ ਉਹ ਮੈਂ ਮੈਂ ਦੀ ਕੰਧ ਸੀ। ਜਬ ਲਗ ਮੇਰੀ ਮੇਰੀ, ਬੋਲੋ, ਜਬ ਲਗ ਮੇਰੀ ਮੇਰੀ ਕਰੈ, ਜਦੋਂ ਤੱਕ ਇਹ ਮੈਂ ਮੈਂ ਕਰਦਾ, ਮੇਰੀ ਮੇਰੀ ਕਰਦਾ, ਤਬ ਲਗ ਕਾਜ ਏਕ ਨਹੀਂ ਸਰੈ, ਇੱਕ ਵੀ ਕਾਰਜ ਨਹੀਂ ਸਵਰਦਾ। ਕਿਉਂਕਿ ਹਉਮੈ ਹੈ, ਹੰਕਾਰ ਹੈ। ਮੈਂ ਦਾ ਕੀ ਅਰਥ ਹੈ? ਹਉਮੈ। ਤੇ ਹਰ ਜੀ ਹੰਕਾਰ ਨਾ ਭਾਵਈ, ਰੱਬ ਨੂੰ ਹੰਕਾਰ ਚੰਗਾ ਨਹੀਂ ਲੱਗਦਾ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ, ਜਬ ਮੇਰੀ ਮੇਰੀ ਮਿਟ ਜਾਏ ਤਬ ਲਗ ਕਾਜ ਸਵਾਰੈ ਆਏ। ਮੈਂ ਮੈਂ ਮਿਟ ਗਈ, ਤੂੰ ਤੂੰ ਕਹਿਣ ਦੀ ਗੱਲ ਹੋ ਗਈ। ਕਹਿਣ ਲੱਗੇ ਤੂੰ ਤੂੰ ਕਰਦਾ ਤੇ ਫਿਰ ਤੂੰ ਹੀ ਬਣ ਜਾਂਦਾ ਨਾ, ਤੇਰਾ ਰੂਪ ਹੀ ਹੋ ਜਾਂਦਾ ਹੈ। ਇਸ ਕਰਕੇ ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ, ਤਿਸ ਤੇ ਦੂਰ ਕਹਾ ਕੋ ਜਾਏ। ਉਸ ਰੱਬ ਤੋਂ ਦੂਰ ਕੋਈ ਕਿੱਥੇ ਜਾ ਸਕਦਾ ਹੈ? ਭਾਵ ਕਿ ਉਹ ਤਾਂ ਸਾਰੀਆਂ ਥਾਵਾਂ ਤੇ ਹੈ। ਕੋਈ ਜਾ ਕੇ ਤਾਂ ਦੇਖੇ ਉਸ ਰੱਬ ਤੋਂ ਦੂਰ ਉਹਦੀ ਹਾਲਤ ਕੀ ਹੁੰਦੀ ਹੈ। ਹਰ ਬਿਸਰਤ ਸਦਾ ਖੁਆਰੀ, ਖੁਆਰੀਆਂ ਹੀ ਪੈਂਦੀਆਂ ਫਿਰ ਰੱਬ ਤੋਂ ਦੂਰ ਜਾਈਏ ਤਾਂ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜੇ ਪਰਮਾਤਮਾ ਤੋਂ ਦੂਰ ਹੋਣ ਦਾ ਅਰਥ ਹੈ ਉਹਦੇ ਹੁਕਮ ਤੋਂ ਦੂਰ ਹੋ ਜਾਣਾ, ਉਹਦੇ ਬਚਨਾਂ ਤੋਂ ਦੂਰ ਹੋ ਜਾਣਾ, ਇਹੀ ਹੈ ਗੁਰਮੁਖੋ ਪਰਮਾਤਮਾ ਤੋਂ ਦੂਰ ਹੋਣਾ। ਜੇ ਅਸੀਂ ਪਰਮਾਤਮਾ ਦੇ ਬਚਨ, ਉਹਦੇ ਹੁਕਮ ਦੇ ਨਜ਼ਦੀਕ ਹਾਂ, ਅਸੀਂ ਗੁਰੂ ਪਾਤਸ਼ਾਹ ਜੀ ਦੀ ਬਾਣੀ ਦੇ ਨਜ਼ਦੀਕ ਹਾਂ, ਹੁਣ ਗੁਰੂ ਤੋਂ ਦੂਰ ਹੋਣ ਦੀ ਗੱਲ ਕੀ ਹੈ? ਗੁਰੂ ਤੋਂ ਦੂਰ ਹੋਣਾ ਕੀ ਹੈ? ਗੁਰੂ ਦੀ ਬਾਣੀ ਤੋਂ ਦੂਰ ਹੋ ਜਾਣਾ। ਤੇ ਗੁਰੂ ਦੇ ਨਜ਼ਦੀਕ ਹੋਣ ਦਾ ਅਰਥ ਹੈ ਗੁਰੂ ਦੀ ਬਾਣੀ ਦੇ ਨਜ਼ਦੀਕ ਹੋ ਜਾਣਾ, ਕਿਉਂਕਿ ਗੁਰੂ ਹੀ ਬਾਣੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਬਾਹਰੀ ਤੌਰ ਦੇ ਉੱਤੇ ਤੂੰ ਸਮਝੇ ਮੈਂ ਰੱਬ ਤੋਂ ਦੂਰ ਹੋ ਜਾਵਾਂਗਾ ਜਾਂ ਰੱਬ ਮੇਰੇ ਤੋਂ ਦੂਰ ਹੈ, ਬਿਲਕੁਲ ਨਹੀਂ ਐਸਾ। ਕੋਈ ਐਸੀ ਥਾਂ ਨਹੀਂ ਹੈ ਜਿੱਥੇ ਪ੍ਰਮਾਤਮਾ ਨਾ ਹੋਵੇ। ਹਾਂ, ਰੱਬ ਤੋਂ ਦੂਰ ਤੂੰ ਉਸ ਦਿਨ ਹੋਵੇਂਗਾ ਜਿਸ ਦਿਨ ਉਹਦੇ ਹੁਕਮ ਤੋਂ ਪਰੇ ਹੋ ਜਾਏਗਾ। ਗੁਰੂ ਤੋਂ ਦੂਰ ਤੂੰ ਉਸ ਦਿਨ ਹੋਏਗਾ ਜਿਸ ਦਿਨ ਤੂੰ ਗੁਰੂ ਦੇ ਹੁਕਮ ਤੋਂ ਦੂਰ ਹੋ ਜਾਏਗਾ। ਤਿਸ ਤੇ ਦੂਰ ਕਹਾ ਕੋ ਜਾਏ, ਉਬਰੈ ਰਾਖਨ ਹਾਰ ਧਿਆਏ। ਉਹ ਬਚ ਜਾਂਦੇ ਨੇ। ਉਬਰੇ ਦਾ ਕੀ ਅਰਥ ਹੈ? ਬਚ ਜਾਂਦੇ ਨੇ। ਰਾਖਣ ਹਾਰ ਧਿਆਏ, ਜਿਹੜੇ ਰੱਖਣ ਵਾਲੇ ਰਖਵਾਲੇ ਵਾਹਿਗੁਰੂ ਨੂੰ ਧਿਆਉਂਦੇ ਹਨ, ਉਹ ਭਾਈ ਪਾਪਾਂ ਤੇ ਵਿਕਾਰਾਂ ਦੀ ਚੱਕੀ ਵਿੱਚ ਪਿਸਣ ਤੋਂ ਬਚ ਜਾਂਦੇ ਹਨ। ਇੱਕ ਬਚਨ ਆਉਂਦਾ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ। ਪਾਤਸ਼ਾਹ ਨੇ ਉਦਾਹਰਨ ਬੜੀ ਪਿਆਰੀ ਲਈ ਹੈ, ਕਿਉਂਕਿ ਗੁਰਮੁਖੋ ਇਹ ਇਹ ਗੁਰੂ ਨਾਨਕ ਸਾਹਿਬ ਨੇ ਕਿਰਪਾ ਵੀ ਬਹੁਤ ਵੱਡੀ ਸਾਡੇ ਸੰਸਾਰ ਦੇ ਉੱਪਰ ਕੀਤੀ ਕਿ ਬਾਬੇ ਨੇ ਕਿਤੇ ਵੀ ਸੱਤ ਸਮਾਨ ਉੱਪਰ ਦੀਆਂ ਗੱਲਾਂ ਨਹੀਂ ਕੀਤੀਆਂ।
ਜੇ ਕਿਤੇ ਬਾਬੇ ਨਾਨਕ ਦੀ ਸਤਿਗੁਰਾਂ ਦੀ ਬਾਣੀ ਨੂੰ ਬੜੇ ਧਿਆਨ ਦੇ ਨਾਲ ਪੜ੍ਹੀਏ ਨਾ ਅਸੀਂ ਤੇ ਵਿਚਾਰੀਏ, ਥੋੜ੍ਹਾ ਜਿਹਾ ਸਮਝੀਏ ਇੱਦਾਂ, ਤੇ ਲੱਗੇਗਾ ਇੱਦਾਂ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਸਾਡੇ ਆਸੇ-ਪਾਸੇ ਦੀਆਂ ਉਦਾਹਰਨਾਂ ਦੇ ਨਾਲ ਹੀ ਸਾਨੂੰ ਸਮਝਾ ਰਹੇ ਆ। ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬੈਠਾ, ਆ ਉੱਭਰੈ ਰਾਖਣਹਾਰ ਤੇ ਆਏ ਸਮਝੋ ਜੀ। ਕਹਿ ਪੁਰਾਣਾ ਗੁਰਮੁਖੋ ਸਮਾਂ ਹੁੰਦਾ ਸੀ, ਮਾਈਆਂ ਨੇ ਇੱਦਾਂ ਹੱਥ ਦੇ ਨਾਲ ਚੱਕੀ ਦੇ ਉੱਪਰ ਇੱਦਾਂ ਕਣਕ ਪੀਹਣੀ, ਕਣਕ ਪੀਹਣੀ ਤੇ ਆਟਾ ਬਣ ਜਾਣਾ ਉਹਦਾ। ਉਹਦੇ ਨਾਲ ਵਿਚਕਾਰ ਦੋ ਪੁੜ ਹੁੰਦੇ ਸੀ। ਉਹ ਦੋ ਪੁੜ, ਜਿਹੜਾ ਥੱਲੜੇ ਪੁੜ ਦੇ ਉੱਪਰ ਇਹ ਵਿਚਕਾਰ ਇੱਕੋ ਇੱਦਾਂ ਉੱਪਰ ਨੂੰ ਲਾਇਆ ਹੁੰਦਾ ਸੀ, ਸੈਂਟਰ ਬਣਾ ਕੇ ਧੁਰਾ ਉਹਦਾ, ਤੇ ਉੱਪਰ ਵਾਲਾ ਜਿਹੜਾ ਪੁੜ ਹੁੰਦਾ ਸੀ ਉਹਦੇ ਡੰਡਾ ਸਾਈਡ ਤੇ ਲੱਗਿਆ ਹੁੰਦਾ ਸੀ। ਇੱਦਾਂ ਉਹ ਇੱਕ ਹੱਥ ਨਾਲ ਬੀਬੀਆਂ ਘੁਮਾਈ ਜਾਂਦੀਆਂ ਤੇ ਇੱਕ ਹੱਥ ਨਾਲ ਕਣਕ ਦੇ ਦਾਣੇ ਵਿਚਕਾਰ ਪਾਈ ਜਾਂਦੀਆਂ, ਉਹ ਜਿਹੜਾ ਧੁਰਾ ਹੁੰਦਾ ਸੀ ਉਹਦਾ ਥੱਲੜੇ ਪੁੜੇ ਦਾ। ਕਹਿਣ ਲੱਗੇ ਬੱਚਾ ਕੋਲ ਬੈਠਾ ਤੇ ਮਾਂ ਇੱਦਾਂ ਚੱਕੀ ਦੇ ਚੱਕੀ ਦੇ ਉੱਪਰ ਇੱਕ ਹੱਥ ਨਾਲ ਚੱਕੀ ਘੁਮਾ ਰਹੀ ਹੈ ਤੇ ਦੂਜੇ ਹੱਥ ਨਾਲ ਉਹ ਚੱਕੀ ਦੇ ਪੁੜ ਦੇ ਉੱਪਰ ਕਣਕ ਦੇ ਦਾਣੇ ਪਾ ਰਹੀ ਹੈ। ਜਦੋਂ ਆਟਾ ਬਣ ਗਿਆ, ਕਣਕ ਪੀਸੀ ਗਈ, ਤੇ ਮਾਂ ਨੇ ਇੱਦਾਂ ਪਹਿਲਾ ਜਿਹੜਾ ਪੁੜਾ ਸੀ ਉਹਨੂੰ ਚੱਕ ਕੇ ਉੱਪਰੋਂ ਪਰੇ ਕਰ ਦਿੱਤਾ ਤੇ ਆਟਾ ਪੀਸਿਆ ਬਣਿਆ ਹੋਇਆ ਜਿਹੜਾ ਆਟਾ ਸੀ, ਕਣਕ ਪੀਸੀ ਹੋਈ, ਉਹਨੂੰ ਚੱਕ ਕੇ ਇੱਦਾਂ ਬਰਤਨ 'ਚ ਪਾਉਣ ਲੱਗ ਪਈ। ਜਿਹੜਾ ਛੋਟਾ ਬੱਚਾ ਬੈਠਾ ਸੀ ਨਾ, ਉਹ ਬੱਚੇ ਨੇ ਪੰਜ ਸੱਤ ਦਾਣੇ ਕਣਕ ਦੇ ਉਸ ਚੱਕੀ ਦੇ ਉਸ ਪੁੜੇ ਦੇ ਉੱਪਰੋਂ ਚੱਕ ਕੇ ਤੇ ਮੂੰਹ 'ਚ ਪਾ ਲਏ। ਮਾਂ ਕਹਿਣ ਲੱਗੀ, ਤੂੰ ਕਿੱਥੋਂ ਲਿਆਇਆ ਇਹ ਦਾਣੇ? ਇਹ ਦਾਣੇ ਤੂੰ ਕਿੱਥੋਂ ਲੈ ਕੇ ਆਇਆ? ਉਹ ਕਹਿਣ ਲੱਗਾ, ਮਾਂ ਇਹ ਦਾਣੇ ਇੱਥੋਂ ਹੀ ਚੁੱਕੇ ਨੇ। ਕਿੱਥੋਂ ਚੁੱਕੇ ਆ? ਕਹਿਣ ਲੱਗਾ ਜਿਹੜਾ ਪੁੜਾ ਨਾ ਜਿੱਥੇ ਉਹ ਦਾਣੇ ਪਾਉਂਦੀ ਸੀ ਗੁਰਮੁਖੋ, ਕਹਿਣ ਲੱਗਾ ਇਹ ਪੁੜੇ ਦੇ ਕੋਲ ਪਏ ਸੀ। ਤੇ ਮਾਂ ਨੇ ਜਦੋਂ ਪੁੜੇ ਦੇ ਆਸੇ-ਪਾਸੇ ਦੇਖਿਆ, ਦੋ ਚਾਰ ਦਾਣੇ ਹੋਰ ਪਏ। ਤੇ ਮਾਂ ਕਹਿਣ ਲੱਗੀ, ਪੁੱਤਰ ਅੱਛਾ ਇੱਥੋਂ ਲਏ ਆ? ਇੱਕਦਮ ਦੇਖਿਆ ਵੀ ਦੋ ਚਾਰ ਦਾਣੇ ਹੋਰ ਵੀ ਪਏ ਆ। ਤੇ ਮਾਂ ਨਿਹਾਲ ਗਈ, ਕਹਿਣ ਲੱਗੀ, ਦੇਖੋ ਕੁਦਰਤ ਦੀ ਖੇਡ ਕੈਸੀ ਹੈ, ਜਿਹੜੇ ਦਾਣੇ ਪੁੜੇ ਦੇ ਨਾਲ ਲੱਗੇ ਰਹਿ ਜਾਂਦੇ ਉਹ ਬਚ ਜਾਂਦੇ ਐ, ਜਿਹੜੇ ਪੁੜੇ ਤੋਂ ਪਾਸੇ ਨੂੰ ਚਲੇ ਜਾਂਦੇ ਉਹ ਪੀਸੇ ਜਾਂਦੇ ਐ। ਨੁਕਤਾ ਬੜੇ ਧਿਆਨ ਨਾਲ ਸਮਝੋ ਜੀ। ਕੁਝ ਦਾਣੇ ਉਹ ਪੁੜੇ ਦੇ ਨਾਲ ਲੱਗੇ ਰਹਿ ਗਏ ਗੁਰਮੁਖੋ, ਉਹ ਬਚ ਗਏ, ਜਿਹੜੇ ਆਸੇ ਪਾਸੇ ਨੂੰ ਰਿੜ ਗਏ, ਦੂਰ ਹੋ ਕੇ ਉਹ ਪੀਸੇ ਗਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇਸ ਉਦਾਹਰਨ ਨੂੰ ਦਰਜ ਕੀਤਾ ਬਾਣੀ ਦੇ ਅੰਦਰ। ਪਾਤਸ਼ਾਹ ਕਹਿੰਦੇ, ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬਹਿਠ। ਦੋ ਪੁੜਿਆਂ ਵਾਲੀ ਚੱਕੀ ਨੂੰ ਮਾਈ ਆਈ ਤੇ ਪੀਸਣ ਵਾਸਤੇ ਬਹਿ ਗਈ ਕਣਕ ਨੂੰ। ਜੋ ਦਰ ਰਹੇ ਸੇ ਉਬਰੇ, ਦਰ ਦਾ ਕੀ ਅਰਥ ਹੈ? ਜਿਹੜੇ ਪੁੜੇ ਦੇ ਨਾਲ ਲੱਗੇ ਰਹਿ ਗਏ ਉਹ ਬਚ ਗਏ, ਉੱਭਰ ਗਏ।
ਜੋ ਦਰ ਰਹੇ ਸੇ ਉਬਰੇ, ਨਾਨਕ ਅਜਬ ਡਿਠ। ਪਾਤਸ਼ਾਹ ਕਹਿੰਦੇ ਇਹ ਜੇ ਇਹੀ ਤੇ ਰੱਬ ਦਾ ਅਜੀਬ ਕੌਤਕ ਹੈ, ਜਿਹੜੇ ਰੱਬ ਦੇ ਨਾਲ ਜੁੜੇ ਰਹਿੰਦੇ ਨੇ ਉਹ ਬਚ ਜਾਂਦੇ ਨੇ, ਜਿਹੜੇ ਪਾਸੇ ਚਲੇ ਜਾਂਦੇ ਨੇ ਉਹ ਪੀਸੇ ਜਾਂਦੇ ਹੈ। ਇਹੀ ਹੈ ਗੁਰਮੁਖੋ, ਨਜ਼ਦੀਕ ਰਹਾਂਗੇ ਤੇ ਬਚ ਜਾਵਾਂਗੇ, ਨਹੀਂ ਤੇ ਵਿਕਾਰਾਂ ਨੇ ਜਿਹੜਾ ਅੱਜ ਦਾ ਸਮਾਂ ਬਣਿਆ ਹੋਇਆ ਨਾ, ਅੱਜ ਦੇ ਸਮੇਂ ਦੇ ਵਿੱਚ ਮਨੁੱਖ ਧਨ ਦੌਲਤ ਜ਼ਮੀਨਾਂ ਜਾਇਦਾਦਾਂ ਹੁੰਦਿਆਂ ਹੋਇਆਂ ਵੀ ਕਿਉਂ ਕ੍ਰੋਧ ਵਿੱਚ ਪੀਸਿਆ ਜਾ ਰਿਹਾ ਹੈ, ਕਿਉਂ ਚਿੰਤਾਵਾਂ ਵਿੱਚ ਪੀਸਿਆ ਜਾ ਰਿਹਾ ਹੈ? ਤੁਸੀਂ ਜਿਹਦੇ ਮਰਜ਼ੀ ਘਰ ਦੇਖ ਲਓ, ਡਿਪਰੈਸ਼ਨ ਦਾ ਇੱਕ ਦਾ ਸ਼ਿਕਾਰ ਪਿਆ ਕਿ ਨਹੀਂ ਪਿਆ? ਘਰ ਘਰ ਡਿਪਰੈਸ਼ਨ ਹੋਇਆ ਪਿਆ। ਡਿਪਰੈਸ਼ਨ ਹੋਵੇ ਰਕਸ਼ੇ ਵਾਲੇ ਬੰਦੇ ਨੂੰ ਤਾਂ ਮੰਨਿਆ ਵੀ ਹੈ, ਚਿੰਤਾ ਭਾਈ ਬਹੁਤ ਇਹਨੂੰ। ਡਿਪਰੈਸ਼ਨ ਹੋਵੇ ਸੜਕ ਦੇ ਕਿਨਾਰੇ ਰਾਤ ਗੁਜ਼ਾਰਨ ਵਾਲੇ ਨੂੰ ਤਾਂ ਸਮਝ ਪੈਂਦੀ ਆ ਵੀ ਕੋਈ ਚਿੰਤਾ ਹੈ ਇਹਨੂੰ, ਭਾਈ ਘਰ-ਬਾਰ ਨਹੀਂ ਇਹਦਾ। ਪੰਜਾਹ ਕਿੱਲਿਆਂ ਦਾ ਮਾਲਕ ਹੈ, ਲੱਖਾਂ ਰੁਪਈਆਂ ਦੀ ਉੱਪਰੋਂ ਆਮਦਨ, ਕਹਿੰਦੇ ਡਿਪਰੈਸ਼ਨ ਹੋਇਆ ਪਿਆ ਜੀ। ਇਹ ਤੈਨੂੰ ਕਾਹਦਾ ਹੋ ਗਿਆ? ਇਦਾਂ ਹੀ ਹੈ। ਕਦੇ ਤੁਸੀਂ ਦੇਖੋ ਧਿਆਨ ਦੇ ਨਾਲ, ਜਿੰਨੀਆਂ ਬਿਮਾਰੀਆਂ ਜਿੰਨੀਆਂ ਬਿਮਾਰੀਆਂ ਜਾਂ ਜਿੰਨੀਆਂ ਚਿੰਤਾਵਾਂ, ਜਿੰਨਾ ਡਿਪਰੈਸ਼ਨ ਗੁਰਮੁਖੋ ਅੱਜ ਧਨਵਾਨ ਬੰਦੇ ਕਹਾਉਣ ਵਾਲੇ ਨੂੰ ਹੈ, ਉਹਨਾਂ ਉਹਨਾਂ ਰਕਸ਼ਾ ਚਲਾਉਣ ਵਾਲੇ ਨੂੰ ਨਹੀਂ ਹੈ। ਮੈਂ ਮੈਂ ਪੰਜਾਬ ਦੇ ਵਿੱਚ ਅਸੀਂ ਦੇਖੀਏ, ਜਿੰਨੇ ਆਤਮ ਹੱਤਿਆ ਕਰਨ ਵਾਲੇ ਜ਼ਮੀਨਾਂ ਦੇ ਮਾਲਕ ਹੁੰਦੇ ਆ, ਦਿਹਾੜੀਦਾਰ ਕਦੇ ਆਤਮ ਹੱਤਿਆ ਨਹੀਂ ਕਰਦਾ, ਕਦੇ ਦਿਹਾੜੀ ਕਰਨ ਵਾਲਾ ਕਦੇ ਆਤਮ ਹੱਤਿਆ ਨਹੀਂ ਕਰੇਗਾ। ਕਾਰਨ ਕੀ ਹੈ? ਇਹਦਾ ਅਰਥ ਕੀ ਬਣਦਾ ਹੈ? ਬਸ ਰੱਬ ਤੋਂ ਦੂਰ ਹੋ ਗਏ। ਸਭ ਕੁਝ ਤਾਂ ਹੈ, ਘਰ ਵੀ ਹੈ, ਜ਼ਮੀਨ ਵੀ ਹੈ, ਧਨ ਦੌਲਤ ਵੀ ਹੈ, ਫਿਰ ਇੰਨਾ ਡਿਪਰੈਸ਼ਨ ਦੇ ਵਿੱਚ ਕਿਉਂ ਹੈ? ਕਿਉਂਕਿ ਰੱਬ ਤੋਂ ਦੂਰ ਹੈ। ਜੇ ਰੱਬ ਤੋਂ ਦੂਰ ਹੋ ਜਾਈਏ ਨਾ, ਤੇ ਫਿਰ ਚੇਤਾ ਰੱਖੋ ਇਹ ਚੀਜ਼ਾਂ ਸੁੱਖ ਨਹੀਂ ਦਿੰਦੀਆਂ। ਜਿੱਦਾਂ ਮੈਂ ਕਾਫੀ ਸਮਾਂ ਪਹਿਲਾਂ ਮੈਂ ਗੱਲ ਕੀਤੀ ਸੀ, ਉਹ ਬੱਚਾ ਬਾਪੂ ਦੀ ਉਂਗਲ ਪਕੜ ਕੇ ਮੇਲੇ ਵਿੱਚ ਗਿਆ ਤੇ ਹੱਥ ਪਕੜਿਆ ਬਾਪੂ ਦਾ ਤੇ ਸਾਰਾ ਮੇਲਾ ਸੋਹਣਾ ਹੈ। ਉਹ ਧੱਕਾ ਵੱਜਿਆ, ਬਾਪੂ ਦੀ ਉਂਗਲ ਛੁੱਟੀ ਤੇ ਰੋਣਾ ਸ਼ੁਰੂ ਕਰ ਦਿੱਤਾ। ਤੇ ਕਿਸੇ ਤੁਰੇ ਜਾਂਦੇ ਨੇ ਕਿਹਾ, ਪੁੱਤਰ ਰੋ ਕਿਉਂ ਰਿਹਾ, ਮੇਲਾ ਕਿੱਡਾ ਸੋਹਣਾ ਹੈ। ਉਹ ਕਹਿਣ ਲੱਗਾ, ਮੇਲਾ ਸੋਹਣਾ ਤਾਂ ਲੱਗਦਾ ਜੇ ਹੱਥ ਬਾਪੂ ਨੇ ਫੜਿਆ ਹੋਵੇ ਤਾਂ। ਇਹ ਦੁਕਾਨਾਂ ਤਾਂ ਸੋਹਣੀਆਂ ਲੱਗਦੀਆਂ ਨੇ, ਇਹ ਮੇਲਾ ਤਾਂ ਸੋਹਣਾ ਲੱਗਦਾ ਜੇ ਹੱਥ ਬਾਪੂ ਨੇ ਫੜਿਆ ਹੋਵੇ। ਜੇ ਹੱਥ ਬਾਪੂ ਤੋਂ ਛੁੱਟ ਜਾਏ ਫਿਰ ਤੇ ਰੋਣਾ ਹੀ ਪੈਂਦਾ, ਫਿਰ ਮੇਲਾ ਸੋਹਣਾ ਨਹੀਂ ਲੱਗਦਾ। ਇੰਨੀ ਗੱਲ ਹੈ ਗੁਰਮੁਖੋ।
ਜੇ ਰੱਬ ਦੇ ਦਰ ਦੇ ਉੱਤੇ ਲੱਗੇ ਹੋਏ ਆ, ਜੇ ਗੁਰੂ ਦਰ ਦੇ ਉੱਤੇ ਆ ਕੇ ਬੈਠਦੇ ਹਾਂ ਤੇ ਕੁਛ ਸ਼ਾਂਤੀ ਮਿਲ ਜਾਂਦੀ ਹੈ, ਗੁਰੂ ਦਾ ਸਹਾਰਾ ਮਿਲਦਾ ਥਾਂ ਥਾਂ ਤੇ। ਜਦੋਂ ਗੁਰਬਾਣੀ ਚੋਂ ਪੜ੍ਹਦੇ ਹਾਂ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਕੁਝ ਹੌਸਲਾ ਮਿਲਦਾ ਹੈ ਨਾ ਮਨ ਨੂੰ ਵੀ ਕੋਈ ਹੋਵੇ ਨਾ ਹੋਵੇ ਗੁਰੂ ਤੇ ਨਾਲ ਹੈ, ਗੁਰੂ ਤੇ ਨਾਲ, ਇਹ ਤਾਂ ਹੌਸਲਾ ਮਿਲਦਾ ਹੀ ਹੈ ਨਾ। ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ, ਕਿਸੇ ਦਾ ਕੋਈ ਹੋਵੇਗਾ ਕਿਸੇ ਦਾ ਕੋਈ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮੇਰਾ ਤੂੰ ਹੈ। ਇਦਾਂ ਤਾਂ ਉਹ ਸਹਾਰਾ ਹੈ ਗੁਰਮੁਖੋ। ਇਸ ਕਰਕੇ ਇਸ ਡਿਪਰੈਸ਼ਨ ਦੇ ਵਿੱਚੋਂ ਇਹ ਜਿਹੜੀਆਂ ਚਿੰਤਾਵਾਂ ਨੇ, ਇਹ ਚਿੰਤਾਵਾਂ ਦੀ ਪੁੜੀ ਸਾਨੂੰ ਪੀਸ ਦਿੰਦੀ ਹੈ। ਹਉਮੈ ਹੰਕਾਰ ਦੀ ਪੁੜੀ ਇਹ ਸਾਨੂੰ ਪੀਸ ਦਿੰਦੀ ਹੈ ਗੁਰਮੁਖੋ। ਬਚਾਂਗੇ ਕਿਵੇਂ? ਜਦੋਂ ਧੁਰੇ ਦੇ ਨਾਲ ਲੱਗੇ ਰਹਾਂਗੇ। ਬਸ ਇਹੀ ਗੁਰੂ ਅਰਜਨ ਸਾਹਿਬ ਕਹਿ ਰਹੇ ਨੇ। ਉੱਭਰੈ, ਉੱਭਰ ਜਾਂਦੇ ਨੇ, ਬਚ ਜਾਂਦੇ ਹਨ। ਰਾਖਨ ਹਾਰ ਧਿਆਏ, ਜਿਹੜੇ ਇੱਕ ਰੱਖਣ ਵਾਲੇ ਵਾਹਿਗੁਰੂ ਪਰਮੇਸ਼ਰ ਨੂੰ ਧਿਆਉਂਦੇ ਹਨ। ਨਿਰਭਉ ਜਪੈ, ਜਿਹੜਾ ਉਸ ਭੈ ਰਹਿਤ ਪਰਮਾਤਮਾ ਨੂੰ ਜਪਦਾ ਹੈ, ਸਿਮਰਨ ਕਰਦਾ ਹੈ। ਸਗਲ ਭਉ ਮਿਟੈ, ਉਹਦੀ ਜ਼ਿੰਦਗੀ 'ਚ ਬਦਲਾਵ ਕੀ ਹੈ? ਕਹਿਣ ਲੱਗੇ ਸਾਰੇ ਭੈ ਮਿਟ ਜਾਂਦੇ ਆ। ਨਿਰਭਉ ਜਪੈ, ਜੇ ਭੈ ਰਹਿਤ ਨਿਰਭਉ ਪਰਮਾਤਮਾ ਨੂੰ ਜਪੀਏ ਤੇ ਇਹ ਗੱਲ ਚੇਤਾ ਰੱਖੋ, ਇਸ ਸੰ ਜੇ ਕੋਈ ਨਿਰਭਉ ਹੈ ਤੇ ਕੇਵਲ ਉਹ ਇੱਕ ਵਾਹਿਗੁਰੂ ਪਰਮੇਸ਼ਰ ਹੈ। ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾਲ, ਕੇਤੀਆਂ ਕੰਨ ਕਹਾਣੀਆਂ। ਬਾਦਸ਼ਾਹ ਕਹਿੰਦੇ ਕੁਛ ਵੀ ਕਰ ਲਓ, ਨਿਰਭਉ ਕੇਵਲ ਇੱਕ ਵਾਹਿਗੁਰੂ ਪਰਮੇਸ਼ਰ, ਉਹਦੇ ਤੋਂ ਬਿਨਾਂ ਸਾਰੇ ਭੈ ਕਿਸੇ ਨਾ ਕਿਸੇ ਭੈ ਦੇ ਵਿੱਚ ਹੈ। ਨਿਰਭਉ ਜਪੈ, ਜੇ ਉਸ ਨਿਰਭਉ ਭੈ ਰਹਿਤ ਵਾਹਿਗੁਰੂ ਪਰਮੇਸ਼ਰ ਨੂੰ ਜਪਾਂਗੇ, ਲਾਭ ਕੀ ਹੋਏਗਾ? ਸਗਲ ਭਉ ਮਿਟੈ, ਸਾਰੇ ਭੈ ਮਿਟ ਜਾਣਗੇ। ਜਦ ਤੱਕ ਇੱਕ ਬੱਚਾ ਬੱਚਾ ਹੁੰਦਾ ਹੈ ਨਾ, ਉਹਦੀ ਸਾਰੀ ਚਿੰਤਾ ਉਹਦੇ ਮਾਂ ਪਿਓ ਨੂੰ ਹੁੰਦੀ ਹੈ। ਗੱਲ ਮੁਕਾਓ ਵੀ ਰੋਟੀ ਖਵਾਉਣ ਤੱਕ ਵੀ ਮਾਂ ਫਿਕਰ ਕਰਦੀ ਹੈ। ਜਦੋਂ ਖੁਦ ਨੂੰ ਫਿਰ ਵੱਡਾ ਸਮਝਦਾ, ਫਿਰ ਤੁਸੀਂ ਦੇਖੋ ਦੁੱਖ ਹੀ ਹੈ ਪੱਲੇ। ਫਿਰ ਚਿੰਤਾਵਾਂ ਦੂਜੇ ਦੀਆਂ ਵੀ ਪੈ ਜਾਂਦੀਆਂ ਵੀ ਇਹਦਾ ਵੀ ਫਿਕਰ, ਇਹਦਾ ਵੀ ਫਿਕਰ, ਇਹਦਾ ਵੀ ਫਿਕਰ। ਪੁੱਛਿਆ ਵੀ ਹੁਣ ਦੂਜਿਆਂ ਦਾ ਫਿਕਰ ਵੀ ਪੈ ਗਿਆ। ਕਹਿਣ ਲੱਗਾ ਜਦੋਂ ਆਪ ਵੱਡੇ ਬਣ ਜਾਈਏ ਫਿਰ ਦੂਜਿਆਂ ਦਾ ਫਿਕਰ ਵੀ ਹੋ ਜਾਂਦਾ, ਜੇ ਛੋਟੇ ਬਣ ਕੇ ਰਹੀਏ ਫਿਰ ਆਪਣਾ ਫਿਕਰ ਵੀ ਕੋਈ ਨਹੀਂ ਹੁੰਦਾ।
ਇੰਨਾ ਹੀ ਹੈ ਬਸ। ਸਾਰੇ ਭਾਈ ਤੇਰੇ ਭੈ, ਤੇਰੀਆਂ ਚਿੰਤਾਵਾਂ ਮਿਟ ਜਾਣਗੀਆਂ ਉਸ ਨਿਰਭਉ ਪਰਮੇਸ਼ਰ ਨੂੰ ਜਪਿਆਂ। ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਹੇ ਪ੍ਰਾਣੀ, ਤੂੰ ਛੁੱਟ ਸਕਦਾ ਹੈ ਬੰਧਨਾਂ ਤੋਂ, ਵਿਕਾਰਾਂ ਤੋਂ, ਪ੍ਰਭੂ ਦੀ ਕਿਰਪਾ ਦੇ ਨਾਲ। ਜਿਸ ਪ੍ਰਭ ਰਾਖੈ, ਜਿਸ ਨੂੰ ਪ੍ਰਭੂ ਜੀ ਆਪ ਰੱਖਦੇ ਹਨ, ਜਿਸ ਦੀ ਰਖਵਾਲੀ ਵਾਹਿਗੁਰੂ ਜੀ ਕਰਦੇ ਹਨ, ਤਿਸ ਨਾਹੀ ਦੁੱਖ, ਉਸ ਨੂੰ ਫਿਰ ਕੋਈ ਵੀ ਦੁੱਖ ਨਹੀਂ ਪੋ ਸਕਦਾ। ਨਾਮ ਜਪਤ ਮਨ ਹੋਵਤ ਸੁਖ, ਇਹ ਮਨ ਸੁਖੀ ਹੋ ਜਾਂਦਾ ਹੈ ਉਹਦੇ ਨਾਮ ਨੂੰ ਜਪਿਆਂ, ਉਹਦਾ ਸਿਮਰਨ ਕੀਤਿਆਂ। ਚਿੰਤਾ ਜਾਏ ਮਿਟੈ ਅਹੰਕਾਰ, ਉਹਦਾ ਨਾਮ ਜਪਿਆਂ, ਉਹਦਾ ਸਿਮਰਨ ਕੀਤਿਆਂ ਚਿੰਤਾ ਮਿਟ ਜਾਂਦੀ ਹੈ। ਅੱਛਾ, ਇੱਕ ਬੇਨਤੀ ਹੋਰ ਸਮਝੋ ਜੇ। ਮੈਂ ਗੁਰਮੁਖੋ ਰਾਤ ਵੀ ਇਹ ਬੇਨਤੀ ਕੀਤੀ ਸੰਗਤਾਂ ਨੂੰ, ਸਵੇਰ ਦੀਆਂ ਸੰਗਤਾਂ ਹੋਰ ਹੁੰਦੀਆਂ ਨੇ, ਚੇਤਾ ਰੱਖੋ, ਜਿਹੜੇ ਬੱਚੇ ਨਾ ਹਿਸਾਬ ਦੇ ਵਿੱਚ ਬੜੇ ਹੁਸ਼ਿਆਰ ਹੁੰਦੇ ਆ, ਮੈਥਮੈਟਿਕਸ ਦੇ ਵਿੱਚ, ਵੈਸੇ ਤਾਂ ਇਹ ਹਰ ਸਬਜੈਕਟ ਉੱਤੇ ਫਾਰਮੂਲਾ ਲਾਗੂ ਹੁੰਦਾ ਹੈ। ਫਾਰਮੂਲੇ ਨਾ ਜਿੰਨੇ ਮਰਜ਼ੀ ਯਾਦ ਕਰ ਲਈਏ, ਥਿਓਰਮਾਂ ਜਿੰਨੀਆਂ ਮਰਜ਼ੀ ਯਾਦ ਕਰ ਲਈਏ, ਜਦੋਂ ਤੱਕ ਉਹ ਥਿਓਰਮਾਂ ਪੇਪਰ ਵਿੱਚ ਲਿਖ ਕੇ ਨਹੀਂ ਆਉਂਦੇ, ਨੰਬਰ ਨਹੀਂ ਮਿਲਦੇ। ਲਿਖਣੀਆਂ ਪੈਂਦੀਆਂ ਨੇ, ਲਾਗੂ ਕਰਨੀਆਂ ਪੈਂਦੀਆਂ। ਇਸੇ ਤਰ੍ਹਾਂ ਦੇ ਨਾਲ ਜਿਹੜੇ ਤਰੀਕੇ ਸਾਨੂੰ ਗੁਰੂ ਜੀ ਦੱਸ ਰਹੇ ਨੇ, ਜਦ ਤੱਕ ਉਹ ਤਰੀਕਾ ਆਪਣੀ ਜ਼ਿੰਦਗੀ ਦੇ ਉੱਤੇ ਲਾਗੂ ਨਹੀਂ ਕਰਦੇ, ਗੁਰਬਾਣੀ ਦਾ ਅਸਰ ਨਹੀਂ ਹੋਣਾ। ਇਹ ਇਹ ਨੁਕਤਾ ਬੜੇ ਧਿਆਨ ਨਾਲ ਸਮਝਣਾ। ਜਿਹੜਾ ਦਵਾਈ ਮੈਡੀਕਲ ਖੋਲ੍ਹ ਕੇ ਬੈਠਾ ਨਾ, ਦਵਾਈਆਂ ਦਾ ਮੈਡੀਕਲ ਖੋਲ੍ਹ ਕੇ ਬੈਠਾ, ਜੇ ਉਹ ਕਹੇ ਵੀ ਮੈਂ ਤਾਂ ਦਵਾਈਆਂ ਦੇ ਵਿਚਕਾਰ ਬੈਠਾ ਇੱਦਾਂ, ਤੇ ਚੇਤਾ ਰੱਖੋ ਦਵਾਈ ਖਾਏਗਾ ਤੇ ਸਿਰ ਉਹਦਾ ਵੀ ਤਾਂ ਹੀ ਹਟਣਾ ਹੈ। ਕੱਲੀਆਂ ਦਵਾਈਆਂ ਦੇ ਨਾਲ, ਘਿਰਨ ਦੇ ਨਾਲ ਉਹਦੀ ਬਿਮਾਰੀ ਨਹੀਂ ਦੂਰ ਹੁੰਦੀ। ਇਹ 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 ਛੋਟੀਆਂ ਗੱਲਾਂ ਨੇ, ਪਰ ਇਹਨੂੰ ਸਮਝਣਾ ਬੜੇ ਧਿਆਨ ਨਾਲ। ਅਸੀਂ ਇਸ ਗੱਲ ਦਾ ਦਾਅਵਾ ਕਰੀਏ ਮੇਰੇ ਘਰੇ ਗੁਟਕਾ ਪਿਆ ਗੁਰਬਾਣੀ ਦਾ, ਮੇਰੇ ਘਰੇ ਗਿਆਨੀ ਕਿਤਾਬਾਂ ਬਹੁਤ ਪਈਆਂ ਗੁਰਬਾਣੀ ਦੀਆਂ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਗੱਲ ਹੈ ਤੂੰ ਪੜ੍ਹਦਾ ਕਿੰਨੀ ਹੈ। ਆ ਕਈ ਵਾਰ ਨਾ ਸਾਡੇ ਸਿੱਖ ਸੰਗਤਾਂ ਨੇ ਇੱਥੇ, ਮੈਂ ਮੈਂ ਤੇ ਕਈ ਵਾਰ ਨਾ ਹੈਰਾਨ ਰਹਿ ਜਾਂਦਾ ਵੀ ਅਸੀਂ ਜਾ ਕਿੱਧਰ ਨੂੰ ਰਹੇ ਹਾਂ। ਗਿਆਨੀ ਜੀ ਸਾਡੇ ਘਰੇ ਨਾ ਕਿਤਾਬਾਂ ਪਈਆਂ ਨੇ ਦਸ ਬਾਰਾਂ, ਤੁਹਾਨੂੰ ਦੇ ਜਾਈਏ? ਵੀ ਗਿਆਨੀ ਜੀ ਕੋਲੇ ਤਾਂ ਹੋਰ ਵੀ ਬਹੁਤ ਨੇ, ਤੁਸੀਂ ਦੱਸੋ ਕੀ ਕਰਨਾ ਹੈ? ਕੀ ਕਰਨਾ ਜੀ ਇਹਦਾ? ਘਰੋਂ ਰੱਖੋ ਉਹਨੂੰ, ਪੜ੍ਹੋ ਉਹਨੂੰ।
ਤੁਹਾਨੂੰ ਦੇ ਜਾਈਏ ਜੀ ਵੀ ਕਿਤਾਬਾਂ ਪੜ੍ਹਨ ਨੂੰ ਹੁਣ ਅਸੀਂ ਸਮਝ ਲਿਆ ਵੀ ਇਕੱਲੇ ਗਿਆਨੀ ਰੱਖੇ ਆ। ਇਹਦਾ ਅਰਥ ਹੀ ਹੈ ਨਾ, ਅਸੀਂ ਤਾਂ ਅਸੀਂ ਤਾਂ ਹੋਰ ਕੰਮ ਕਰਨ ਨੂੰ ਆ ਭਾਈ। ਭਾਈ ਜੇ ਬਜ਼ੁਰਗਾਂ ਦੀਆਂ ਕਿਤਾਬਾਂ ਪਈਆਂ ਨੇ ਤਾਂ ਉਹਨੂੰ ਰੱਖੋ ਸੰਭਾਲ ਕੇ, ਉਹਨੂੰ ਘਰ 'ਚ ਰੱਖੋ, ਉਹ ਇੱਕ ਇੱਦਾਂ ਬਣਾਓ ਵੀ ਸਾਡੇ ਘਰੇ ਗੁਰਬਾਣੀ ਦੀਆਂ, ਇਤਿਹਾਸ ਦੀਆਂ ਕਿਤਾਬਾਂ ਵੀ ਪਈਆਂ ਨੇ, ਭੁੱਲ ਭੁਲੇਖੇ ਬੱਚੇ ਪੜ੍ਹ ਲੈਣਗੇ। ਇਹ ਜ਼ਰੂਰੀ ਹੈ। ਮੈਂ ਤੇ ਕਹਿੰਦਾ ਹੁੰਦਾ ਗੁਰਦੁਆਰੋਂ ਲੈ ਕੇ ਜਾਓ ਘਰੋਂ ਕਿਤਾਬਾਂ, ਗੁਰਦੁਆਰੋਂ ਘਰੇ ਲੈ ਕੇ ਜਾਓ। ਹੁਣ ਉਲਟਾ ਹੋ ਗਿਆ, ਘਰੋਂ ਗੁਰਦੁਆਰੇ ਆ ਰਹੀਆਂ ਨੇ। ਗੁਟਕੇ ਗਿਆਨੀ ਜੀ ਗੁਟਕੇ ਪਏ ਆ ਸਾਡੇ ਘਰੇ, ਸਾਡਾ ਬਾਪੂ ਪੜ੍ਹਦਾ ਹੁੰਦਾ ਸੀ, ਸਾਡੀ ਬੇਬੇ ਪੜ੍ਹਦੇ ਹੁੰਦੇ ਸੀ, ਉਹ ਤਾਂ ਮਰ ਗਈ, ਹੁਣ ਦੇ ਜਾਈਏ ਗੁਰਦੁਆਰੇ। ਤੁਸੀਂ ਪੜ੍ਹਨਾ ਸ਼ੁਰੂ ਕਰੋ। ਬਾਪੂ ਦੀ ਜ਼ਮੀਨ ਤਾਂ ਸੰਭਾਲ ਕੇ ਰੱਖ ਲਈ, ਉਹ ਤਾਂ ਗੁਰਦੁਆਰੇ ਦੇ ਨਾਲ ਲਗਵਾਈ ਨਹੀਂ। ਬਾਪੂ ਦਾ ਘਰ ਵੀ ਸੰਭਾਲ ਕੇ ਰੱਖ ਲਿਆ ਤੇ ਬਾਪੂ ਦੇ ਗੁਟਕੇ ਕਹਿੰਦੇ ਗੁਰਦੁਆਰੇ ਦੇ ਆਓ। ਉਹ ਨਹੀਂ ਭਾਈ, ਅਸਲ ਬਾਪੂ ਦਾ ਖਜ਼ਾਨਾ ਬਾਣੀ ਹੈ। ਜਿਹੜਾ ਬਾਪੂ ਨੇ ਇੰਨਾ ਧਨ ਦੌਲਤ ਤੁਹਾਡੇ ਲਈ ਇਕੱਠਾ ਕੀਤਾ, ਉਹ ਬਾਣੀ ਪੜ੍ਹਦਾ ਸੀ, ਉਹ ਸਿਮਰਨ ਕਰਦਾ ਸੀ, ਤਾਂ ਬਰਕਤ ਪਈ ਹੈ। ਇਹ ਬਰਕਤਾਂ ਤੁਹਾਡੀ ਕਮਾਈ 'ਚ ਵੀ ਪੈਣਗੀਆਂ, ਇਹ ਬਾਣੀ ਪੜ੍ਹੋਗੇ ਤਾਂ। ਇਹ ਇਹ ਗੱਲ ਚੇਤਾ ਰੱਖੋ। ਅਸੀਂ ਪਤਾ ਨਹੀਂ ਕਿਹੜੇ ਪਾਸੇ ਨੂੰ ਚੱਲ ਪਏ, ਹੋਰ ਹੀ ਪਾਸੇ। ਇਹ ਇਹ ਅਸਲ ਖਜ਼ਾਨਾ ਹੁੰਦਾ ਗੁਰਮੁਖੋ। ਗੁਰੂ ਨਾਨਕ ਸਾਹਿਬ ਪਾਤਸ਼ਾਹ ਭਾਈ ਲਹਿਣੇ ਨੂੰ ਕਿਹੜਾ ਖਜ਼ਾਨਾ ਦੇ ਕੇ ਗਏ? ਨਾਮ ਦਾ ਖਜ਼ਾਨਾ, ਬਾਣੀ ਦਾ ਖਜ਼ਾਨਾ। ਗੁਰੂ ਅੰਗਦ ਸਾਹਿਬ ਪਾਤਸ਼ਾਹ ਨੇ ਗੁਰੂ ਅਮਰਦਾਸ ਸਾਹਿਬ ਨੂੰ ਕੀ ਦਿੱਤਾ? ਜ਼ਮੀਨ ਜਾਇਦਾਦ ਥੋੜਾ ਦਿੱਤੀ ਕਿਤੇ, ਨਾਮ ਦਾ ਖਜ਼ਾਨਾ, ਬਾਣੀ ਦਾ ਖਜ਼ਾਨਾ ਦਿੱਤਾ। ਤੋ ਇਹ ਜ਼ਰੂਰੀ ਹੈ। ਮੈਂ ਮੈਂ ਤੇ ਕਈ ਵਾਰ ਸੋਚਦਾ ਹੁੰਦਾ ਆ, ਜਿਹੜੇ ਪੰਜਾਹ ਸਾਲ ਆ ਲਾਸਟ ਜੀ ਪੀੜ੍ਹੀ ਲੱਗਦੀ ਹੈ ਇੱਦਾਂ ਵੀ, ਇੱਦਾਂ ਹੁੰਦਾ ਸੀ ਨਾ ਵੀ ਜਿਹੜੀਆਂ ਬੀਬੀਆਂ ਨੇ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਬਾਣੀ ਪੜ੍ਹ ਕੇ ਫਿਰ ਸਾਰਾ ਦਿਨ ਕੰਮ ਕਾਰਜਾ ਕਰਨਾ, ਉਹ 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 ਪੀੜ੍ਹੀ ਖਤਮ ਹੋ ਰਹੀ ਹੈ ਹੌਲੀ ਹੌਲੀ, ਉਹ ਹੌਲੀ ਹੌਲੀ ਖਤਮ ਹੋ ਰਹੀ ਹੈ ਪੀੜ੍ਹੀ। ਜਿਹੜੇ ਬਜ਼ੁਰਗਾਂ ਨੇ ਇਹ ਸਾਨੂੰ ਕਹਿਣਾ ਨਾ ਵੀ ਅਸੀਂ ਚਾਰ ਵਜੇ ਉੱਠ ਕੇ ਇੱਦਾਂ ਗੁਰਦੁਆਰੇ ਜਾਂਦੇ ਹੁੰਦੇ ਸੀ, ਉਹ ਖਤਮ ਹੋ ਰਹੇ ਹੌਲੀ ਹੌਲੀ ਕਹਾਣੀ। ਨਵਿਆਂ ਨੂੰ ਤਾਂ ਆਦਤ ਹੀ ਕੋਈ ਨਹੀਂ। ਅੱਜ ਤੋਂ ਪੱਚੀ ਤੀਹ ਸਾਲ ਬਾਅਦ ਇੱਦਾਂ ਸੁਣਿਆ ਹੀ ਕਰਾਂਗੇ ਇਕੱਲੇ ਵੀ ਸਿੱਖ ਹੁੰਦੇ ਸੀ ਜੀ ਸਾਡੇ ਬਜ਼ੁਰਗ, ਉਹ ਗੁਰਦੁਆਰੇ ਜਾਂਦੇ ਹੁੰਦੇ ਸੀ, ਕਿਉਂਕਿ ਨਵਿਆਂ ਨੂੰ ਤਾਂ ਆਦਤ ਨਹੀਂ ਪੈ ਰਹੀ, ਪੁਰਾਣੇ ਨੇ ਬਸ। ਤੁਸੀਂ ਆ ਤੁਸੀਂ ਸਵੇਰੇ ਦੇਖੋ ਗੁਰਦੁਆਰਾ ਸਾਹਿਬ ਆ ਕੇ ਕਿੰਨੇ ਕੁ ਨੇ ਜਿਹੜੇ ਉਹ ਸਾਰੇ ਗੁਰਦੁਆਰਾ ਸਾਹਿਬ ਆਉਂਦੇ ਨੇ, ਉਹ ਚਾਲੀ ਸਾਲ ਤੋਂ ਉੱਪਰ ਵਾਲੇ ਹੁੰਦੇ ਨੇ। ਨਵਿਆਂ ਨੂੰ ਤਾਂ ਆਦਤ ਨਹੀਂ ਪੈ ਰਹੀ।
ਇਹ ਜ਼ਰੂਰੀ ਹੈ ਇਹਨਾਂ ਗੱਲਾਂ ਨੂੰ। ਕੱਲਾ ਬਜ਼ੁਰਗਾਂ ਦਾ ਖਜ਼ਾਨਾ ਕੱਲਾ ਧਨ ਦੌਲਤ ਨਹੀਂ ਹੁੰਦਾ, ਉਹਨਾਂ ਦੇ ਗੁਣ ਵੀ ਉਹਨਾਂ ਦਾ ਖਜ਼ਾਨਾ ਹੁੰਦੇ ਆ ਗੁਰਮੁਖੋ। ਤੋ ਪਾਤਸ਼ਾਹ ਕਹਿੰਦੇ ਚਿੰਤਾ ਜਾਏ ਮਿਟੈ ਅਹੰਕਾਰ, ਤੇਰੀ ਚਿੰਤਾ ਮਿਟ ਜਾਏਗੀ, ਤੇਰਾ ਹੰਕਾਰ ਮਿਟ ਜਾਏਗਾ ਜਦੋਂ ਭਾਈ ਉਸ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪੇਗਾ। ਤਿਸ ਜਨ ਕੋ ਕੋਏ ਨਾ ਪਹੁੰਚਨ ਹਾਰ, ਜਿਸਨੇ ਪਰਮਾਤਮਾ ਦਾ ਸਿਮਰਨ ਕਰਕੇ ਚਿੰਤਾ ਨੂੰ ਮਿਟਾ ਲਿਆ ਹੈ, ਉਸ ਜਨ ਦੀ, ਉਸ ਜਪਣ ਵਾਲੇ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਤਿਸ ਜਨ ਕੋ, ਉਸ ਜਨ ਦੇ ਬਰਾਬਰ ਕੋਈ ਨਾ ਪਹੁੰਚਣ ਹਾਰ, ਉਹਦੇ ਬਰਾਬਰ ਕੋਈ ਨਹੀਂ ਪਹੁੰਚਦਾ। ਸਿਰ ਉੱਪਰ ਠਾਡਾ ਗੁਰ ਸੂਰਾ, ਇਹਨੂੰ ਠਾਂਡਾ ਨਹੀਂ ਪੜ੍ਹਨਾ, ਠਾਂਡਾ ਨਹੀਂ ਹੈ, ਠੰਡਾ ਨਹੀਂ ਹੈ ਇਹਦਾ ਅਰਥ। ਠਾਡਾ, ਠਾਡਾ ਅਰਥ ਹੁੰਦਾ ਖੜਾ ਹੋਇਆ। ਠਾਡਾ, ਇਹ ਠਾਡਾ ਦਾ ਕੀ ਅਰਥ ਹੈ? ਖੜਾ ਹੋਇਆ। ਸਿਰ ਉੱਪਰ ਠਾਡਾ ਗੁਰ ਸੂਰਾ, ਜਿਸ ਦੇ ਸਿਰ ਦੇ ਉੱਪਰ ਗੁਰੂ ਸੂਰਮਾ ਖੜਾ ਹੋਇਆ ਹੈ। ਅਰਥ ਕੀ ਬਣਿਆ? ਜਿਹਦੇ ਸਿਰ ਉੱਤੇ ਗੁਰੂ ਸੂਰਮੇ ਦਾ ਹੱਥ ਹੈ, ਨਾਨਕ ਤਾ ਕੇ ਕਾਰਜ ਪੂਰਾ, ਉਹਦੀ ਜ਼ਿੰਦਗੀ ਦਾ ਸਾਰਾ ਹੀ ਕੰਮ ਪੂਰਾ ਹੋ ਜਾਂਦਾ ਹੈ, ਉਹਦੀ ਜ਼ਿੰਦਗੀ ਦਾ ਮਕਸਦ ਪੂਰਾ ਹੋ ਜਾਂਦਾ ਹੈ, ਉਹਦੇ ਸੰਸਾਰ ਉੱਤੇ ਆਉਣ ਦਾ ਮਕਸਦ ਪੂਰਾ ਹੋ ਜਾਂਦਾ ਹੈ ਜਿਹਦੇ ਉੱਪਰ ਗੁਰੂ ਸੂਰਮਾ ਖੜਾ ਹੋਵੇ। ਪਾਤਸ਼ਾਹ ਕਿਰਪਾ ਕਰਨ, ਗੁਰੂ ਅੱਗੇ ਅਰਦਾਸ ਕਰੀਏ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ, ਤੁਸੀਂ ਸਾਡੇ ਸਿਰ ਦੇ ਉੱਤੇ ਖੜੇ ਹੋ ਜਾਵੋ ਤਾਂ ਜੋ ਸਾਡੀ ਵੀ ਜ਼ਿੰਦਗੀ ਦਾ ਕਾਰਜ ਪੂਰਾ ਹੋ ਜਾਵੇ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।